ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈਆਂ ਦੀ ਜ਼ਿੰਦਗੀ ਵਿੱਚ ਹੱਥੀਂ ਸੇਵਾ ਬਹੁਤ ਹੁੰਦੀ ਹੈ। ਅਸੀਂ ਇੱਕ ਜਗ੍ਹਾ ਕੀਰਤਨ ਦਰਬਾਰ ਤੇ ਗਏ। ਰਾਤ ਦੇ 10-11 ਵਜੇ ਦਾ ਸਮਾਂ ਸੀ। ਅਸੀਂ ਵਾਪਸ ਆਉਣ ਲੱਗੇ ਤਾਂ ਇੱਕ ਬਜ਼ੁਰਗ, ਜਿਸ ਦੀ ਉਮਰ 60 ਸਾਲ ਦੇ ਲਗਭਗ ਹੋਵੇਗੀ, ਲੱਤ ਵੀ ਉਸਦੀ ਖਰਾਬ, ਸੋਟੀ ਦੇ ਸਹਾਰੇ ਤੁਰਦਾ ਆ ਰਿਹਾ ਸੀ। ਪਿੱਛੋਂ ਸਾਨੂੰ ਆਵਾਜ਼ ਮਾਰ ਕੇ ਕਹਿਣ ਲੱਗਾ, ਠਹਿਰ ਜਾਓ। ਅਸੀਂ ਕਾਰ ਵਿੱਚ ਬੈਠਣ ਲੱਗੇ ਹੀ ਸੀ ਕਿ ਉਸਦੀ ਆਵਾਜ਼ ਸੁਣ ਕੇ ਰੁਕ ਗਏ। ਸੋਚਿਆ ਕੋਈ ਕੰਮ ਹੋਵੇਗਾ। ਕੋਲ ਆ ਕੇ ਕਹਿਣ ਲੱਗਾ, ਚੱਲੇ ਹੋ? ਕਿਹਾ, ਜੀ ਹਾਂ, ਕਾਫੀ ਸਮਾਂ ਹੋ ਗਿਆ ਹੈ। ਪੁੱਛਣ ਲੱਗਾ, ਜੀ ਲੰਗਰ ਛਕਿਆ ਹੈ? ਅਸੀਂ ਸੋਚਿਆ ਸੁਭਾਵਿਕ ਪੁੱਛ ਰਹੇ ਨੇ। ਕਿਹਾ, ਜੀ ਹਾਂ, ਛਕ ਲਿਆ। ਇਤਨੀ ਗੱਲ ਕਹਿ ਕੇ ਅਸੀਂ ਕਾਰ ਵਿੱਚ ਬੈਠਣ ਲੱਗੇ ਤਾਂ ਉਸਨੇ ਫਿਰ ਪੁੱਛਿਆ, ਦਾਲ ਕਿਹੋ ਜਿਹੀ ਲੱਗੀ? ਥੋੜ੍ਹੀ ਜਿਹੀ ਖੁਸ਼ਬੂ ਆਈ ਹਉਮੈ ਦੀ, ਪਰ ਸ਼ੋਅ ਨਾ ਕੀਤਾ। ਅਸੀਂ ਕਿਹਾ, ਜੀ ਬਹੁਤ ਸਵਾਦ ਸੀ। ਫੇਰ ਕਹਿਣ ਲੱਗਾ, ਮੈਂ ਬਣਾਈ ਹੈ। ਉਮਰ 60 ਸਾਲ, ਪਰ ਸ਼ਾਇਦ ਕਿਸੇ ਮਹਾਂਪੁਰਸ਼ਾਂ ਦੀ ਸੰਗਤ ਨਹੀਂ ਮਿਲੀ। ਸੋਚਿਆ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਕਿਹਾ ਹੈ, ਦਾਲ ਮੈਂ ਬਣਾਈ ਹੈ, ਜੇ ਸੇਵਾ ਦਾ ਮਹਾਤਮ ਇਕੱਠਾ ਹੋਇਆ ਸੀ ਉਹ ਵੀ ਖਤਮ ਹੋ ਗਿਆ। ਹਉਮੈ ਵਿੱਚ ਸੇਵਾ ਨਾ ਹੋਵਈ, ਮਨ ਵਿਰਥਾ ਜਾਏ, ਵਿੱਚੋਂ ਕੋਟਾ ਵਿਰਥਾ ਹੋ ਜਾਂਦਾ ਹੈ। ਪੈਸੇ ਸੰਭਾਲ ਲੈਂਦੇ ਤਾਂ ਵੀ ਸ਼ੁਕਰ ਸੀ। ਉਸਦੇ ਅਗਲੇ ਬਚਨ ਸਨ, ਮੈਂ 3 ਵਜੇ ਦਾ ਖੜ੍ਹਾ ਹਾਂ ਲੰਗਰ ਵਿੱਚ, 11 ਵੱਜ ਚੁੱਕੇ ਹਨ, ਗਿਣੋ ਕਿੰਨੇ ਘੰਟੇ ਹੋ ਗਏ, ਲੱਤ ਵੀ ਮੇਰੀ ਖਰਾਬ, ਮੰਨਦੇ ਹੋ? ਕਿਹਾ, ਪੂਰਾ ਮੰਨਦਾ ਹਾਂ। ਪੈਸੇ ਖਤਮ, ਜੋ ਵੀ 100 ਪੈਸੇ ਕਮਾਈ ਕੀਤੀ ਸੀ ਖਤਮ ਹੋ ਗਿਆ। ਸੋਚਿਆ ਹੁਣ ਪੂਰਾ ਹੀ ਥਰਮਾਮੀਟਰ ਲਾ ਲਈਏ। ਗੱਡੀ ਵਿੱਚੋਂ ਬਾਹਰ ਨਿਕਲਿਆ ਅਤੇ ਦਾਸ ਨੇ ਉਸਦੇ ਦੋਵੇਂ ਮੋਢੇ ਫੜ ਲਏ ਤੇ ਕਿਹਾ, ਦਾਲ ਬੜੀ ਸਵਾਦ ਸੀ, ਤੁਸੀਂ ਬਣਾਈ ਸੀ? 6 ਘੰਟੇ ਸੇਵਾ ਕੀਤੀ, ਬੜੀ ਵੱਡੀ ਗੱਲ ਹੈ। ਪਰ ਇੱਕ ਗੱਲ ਦੱਸੋ, ਇਹ ਜੋ ਕੁਝ ਤੁਸੀਂ ਮੈਨੂੰ ਦੱਸਿਆ ਹੈ ਸਿੱਧਾ ਮੇਰੇ ਕੋਲ ਹੀ ਆਏ ਹੋ ਕਿ ਕਿਸੇ ਹੋਰ ਨੂੰ ਵੀ ਦੱਸਿਆ ਹੈ? ਕਹਿੰਦਾ, ਤੁਸੀਂ ਸੱਤਵੇਂ ਹੋ, 8 ਜਣਿਆਂ ਨੂੰ ਪਹਿਲਾਂ ਮੈਂ ਦੱਸ ਚੁੱਕਾ ਹਾਂ। ਦਾਸ ਨੇ ਮਨ ਵਿੱਚ ਕਿਹਾ, ਹੁਣ ਤਾਂ 10 ਪੈਸੇ ਪੱਲਿਓਂ ਵੀ ਗਏ। ਕਈ ਵਾਰੀ ਇੰਜ ਵੀ ਹੁੰਦਾ ਹੈ ਕਿ ਕਮਾਇਆ 100 ਪੈਸੇ, ਤੇ ਗਵਾ ਲਿਆ 125। ਕਈਆਂ ਦੀ ਜ਼ਿੰਦਗੀ ਵਿੱਚ ਦਾਨ ਪੁੰਨ ਬਹੁਤ ਹੁੰਦਾ ਹੈ, ਕਈ ਸੇਵਾ ਕਰਾਉਂਦੇ ਹਨ ਧਨ ਦੀ, ਪਰ ਅੰਦਰ ਚਾਅ ਹੁੰਦਾ ਹੈ ਸੰਗਮਰਮਰ ਤੇ ਮੇਰਾ ਨਾਂ ਲਿਖਿਆ ਜਾਵੇ, ਮੇਰਾ ਨਾਂ ਸਪੀਕਰ ਤੇ ਅਨਾਉਂਸ ਹੋਵੇ, ਮੇਰੀ ਲੋਕਾਂ ਵਿੱਚ ਟੌਰ ਹੋਵੇ, ਰਿਸ਼ਤੇਦਾਰਾਂ ਨੂੰ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਕਿਤਨੀ ਸੇਵਾ ਕੀਤੀ ਹੈ। ਇਸ ਤਰ੍ਹਾਂ ਪ੍ਰਗਟ ਕਰਨਾ ਸੇਵਾ ਵਿੱਚ ਫਲ ਘਟ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।